ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤੇ ਸਭ ਤੋਂ ਪਹਿਲੀ ਗੱਲ ਜੀ, ਜੋ ਕਿ ਮੈਂ ਹਰ ਵੀਡੀਓ ਦੇ ਵਿੱਚ ਬੋਲਦੀ ਹੁੰਦੀ ਆ ਤੇ ਇਸ ਵੀਡੀਓ ਦੇ ਵਿੱਚ ਵੀ ਬੋਲ ਰਹੀ ਹਾਂ ਜੀ, ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਜੀ, ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ। ਤਾਂ ਹਾਂਜੀ, ਹੋਰ ਸਭ ਠੀਕ ਠਾਕ ਨੇ ਜੀ? ਸੌਰੀ ਜੀ, ਮੇਰੀ ਵੀਡੀਓ ਥੋੜੇ ਦਿਨ ਲੇਟ ਹੋ ਗਈ। ਉਹ ਇਸ ਕਰਕੇ, ਉਸ ਦਾ ਕਾਰਨ ਇਹ ਸੀ ਕਿ ਮੈਂ ਥੋੜਾ ਮੈਰਿਜ ਦੇ ਵਿੱਚ ਬਿਜ਼ੀ ਸੀ ਜੀ। ਤੁਹਾਨੂੰ ਤਾਂ ਪਤਾ ਹੀ ਹੈ ਕਿ ਆਪਣਾ ਕੰਮ ਕੀ ਹੈ ਜੀ, ਰਿਸ਼ਤਿਆਂ ਦਾ, ਹਨਾ? ਤਾਂ ਸੋ ਬਸ ਇੱਕ ਦੋ ਰਿਸ਼ਤੇ ਕਰਵਾਏ ਸੀ ਜੀ, ਹਨਾ, ਉਹਨਾਂ ਦੇ ਵਿੱਚ ਬਿਜ਼ੀ ਹੋ ਗਏ ਸੀ ਤੇ ਬਾਕੀ ਰਿਲੇਟਿਵ ਫੰਕਸ਼ਨ ਵੀ ਸੀ ਜੀ, ਉਧਰ ਵੀ ਬਿਜ਼ੀ ਹੋ ਗਏ ਸੀਗੇ। ਤੇ ਤੁਸੀਂ ਵੀ ਜੇ ਚਾਹੁੰਦੇ ਹੋ, ਹਨਾ, ਤੁਹਾਡਾ ਰਿਸ਼ਤਾ ਵੀ ਜਲਦੀ ਤੋਂ ਜਲਦੀ ਹੋਵੇ ਤਾਂ ਪਲੀਜ਼ ਜਲਦੀ ਤੋਂ ਜਲਦੀ ਮੇਰੇ ਪੇਜ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ, ਤੇ ਕਮੈਂਟ ਦੇ ਵਿੱਚ ਆਪਣਾ ਫੁੱਲ ਬਾਇਓਡਾਟਾ ਲਿਖ ਦਿਆ ਕਰੋ। ਤੇ ਮੈਨੂੰ ਕਾਫੀ ਵੀਰ, ਹਨਾ, ਇਹ ਪੁੱਛਦੇ ਹੁੰਦੇ ਆ ਕਿ ਹਾਂਜੀ ਭੈਣ, ਡਾਟਾ ਕਿੱਥੇ ਭੇਜਣਾ ਹੈ ਜੀ? ਤਾਂ ਸੋ ਤੁਸੀਂ ਫੁੱਲ ਬਾਇਓਡਾਟਾ ਲਿਖ ਕੇ ਨਾਲ ਕੰਟੈਕਟ ਨੰਬਰ ਲਿਖ ਦਿਆ ਕਰੋ ਜੀ ਆਪਣਾ। ਤੁਸੀਂ ਫੁੱਲ ਬਾਇਓਡਾਟਾ ਲਿਖ ਕੇ ਨਾਲ ਆਪਣਾ ਕੰਟੈਕਟ ਨੰਬਰ ਲਿਖ ਦਿਆ ਕਰੋ ਜੀ, ਜਿਹਦੇ ਨਾਲ ਜੇ ਉਹ ਡਾਟਾ ਸਿਲੈਕਟ ਹੁੰਦਾ ਹੈ ਤਾਂ ਮੈਨੂੰ ਤੁਹਾਡੇ ਨਾਲ ਕੰਟੈਕਟ ਕਰਨ ਦੇ ਵਿੱਚ ਦਿੱਕਤ ਨਾ ਆਵੇ, ਮੈਂ ਆਸਾਨੀ ਨਾਲ ਤੁਹਾਡੇ ਨਾਲ ਕੰਟੈਕਟ ਕਰ ਸਕਾਂ ਜੀ। ਤੇ ਬਾਕੀ ਪਲੀਜ਼ ਰੋਂਗ ਕਮੈਂਟ ਨਾ ਕਰਿਆ ਕਰੋ ਜੀ, ਕਿਉਂਕਿ ਮੇਰੀ ਵੀ ਫੈਮਿਲੀ ਹੈ, ਹਨਾ। ਤੇ ਹਾਂਜੀ, ਹੁਣ ਕਾਫੀ ਰਿਸ਼ਤੇ ਹੈਗੇ ਆ ਜੀ ਆਪਣੇ ਕੋਲ, ਕਾਫੀ ਰਿਸ਼ਤੇ ਆਏ ਹੋਏ ਨੇ। ਤੇ ਫਿਲਹਾਲ ਜੋ ਕੁੜੀ ਹੈ ਜੀ ਹੁਣ ਆਪਣੇ ਕੋਲੇ, ਫਿਲਹਾਲ ਜੋ ਇਸ ਵਕਤ ਆਪਣੇ ਕੋਲੇ ਅਵੇਲੇਬਲ ਰਿਸ਼ਤੇ ਨੇ, ਦੋ ਤਿੰਨ ਰਿਸ਼ਤੇ ਨੇ ਜੀ, ਬਹੁਤ ਹੀ ਵਧੀਆ ਖੱਤਰੀ ਪਰਿਵਾਰ ਦੀਆਂ ਕੁੜੀਆਂ ਹੈਗੀਆਂ ਨੇ ਜੀ, ਜੱਟ ਸਿੱਖ ਪਰਿਵਾਰ ਦੀਆਂ ਕੁੜੀਆਂ ਹੈਗੀਆਂ ਨੇ ਜੀ, ਤੇ ਰਾਜਪੂਤ ਰਾਜਪੂਤ ਕਾਸਟ ਦੀਆਂ ਕੁੜੀਆਂ ਵੀ ਹੈਗੀਆਂ ਨੇ ਜੀ ਆਪਣੇ ਕੋਲੇ। ਤੇ ਪਲੀਜ਼ ਫੁੱਲ ਬਾਇਓਡਾਟਾ ਲਿਖਿਆ ਕਰੋ ਜੀ, ਕਿਉਂਕਿ ਜਿਨ੍ਹਾਂ ਨੇ ਚਲੋ ਆਪਣਾ ਡਾਟਾ, ਹਨਾ, ਪਾਇਆ ਹੁੰਦਾ ਵੀਡੀਓ ਦੇ ਵਿੱਚ, ਤਾਂ ਉਹ ਵੀ ਕਮੈਂਟ ਦੇਖਦੇ ਹੁੰਦੇ ਨੇ, ਹੋ ਸਕਦਾ ਉਹ ਖੁਦ ਹੀ ਸਿਲੈਕਟ ਕਰ ਲਿਆ ਕਰਨ ਜੀ। ਤੇ ਪਲੀਜ਼ ਫੁੱਲ ਬਾਇਓਡਾਟਾ ਪਾ ਦਿਆ ਕਰੋ ਜੀ। ਫੁੱਲ ਬਾਇਓਡਾਟਾ ਤੋਂ ਬਿਨਾਂ ਤੁਸੀਂ ਇਕੱਲਾ ਹੈਲੋ ਲਿਖਦੇ ਹੋ ਕਿ ਹਾਂਜੀ ਮੈਮ, ਅਸੀਂ ਕਿੱਦਾਂ ਕੰਟੈਕਟ ਕਰੀਏ ਜਾਂ ਕੁਛ ਇੱਦਾਂ ਲਿਖਦੇ ਹੋ, ਤਾਂ ਉਹਦੇ ਨਾਲ ਸਾਨੂੰ ਵੀ ਦਿੱਕਤ ਆਉਂਦੀ ਹੈ ਜੀ, ਹਨਾ, ਕਿ ਅਸੀਂ ਕਿੱਦਾਂ ਕੰਟੈਕਟ ਕਰੀਏ ਤੁਹਾਡੇ ਨਾਲ। ਤੇ ਸੋ ਪਲੀਜ਼ ਰਿਕੁਐਸਟ ਇਹੀ ਹੈ ਕਿ ਫੁੱਲ ਬਾਇਓਡਾਟਾ ਲਿਖ ਕੇ ਨਾਲ ਆਪਣਾ ਕੰਟੈਕਟ ਨੰਬਰ ਲਿਖ ਦਿਆ ਕਰੋ ਜੀ, ਤਾਂ ਕਿ ਅਗਰ ਉਹ ਤੁਹਾਡਾ ਡਾਟਾ, ਹਨਾ, ਸਿਲੈਕਟ ਹੁੰਦਾ ਏ, ਜੇ ਕੁੜੀ ਵਾਲੇ ਵੀ ਮੈਨੂੰ ਕਹਿੰਦੇ ਆ ਕਿ ਹਾਂਜੀ ਉਹ ਡਾਟਾ ਸਿਲੈਕਟ ਹੈ, ਫਿਰ ਮੈਂ ਤੁਹਾਡੇ ਨਾਲ ਖੁਦ ਉਸ ਨੰਬਰ ਤੋਂ ਤੁਹਾਡਾ ਨੰਬਰ ਉਹ ਲੈ ਕੇ ਮੈਂ ਆਪਣੇ WhatsApp ਤੋਂ ਤੁਹਾਨੂੰ ਕਾਲ ਵੀ ਕਰਾਂਗੀ ਜੀ, ਤੁਹਾਡੇ ਨਾਲ ਗੱਲ ਵੀ ਕਰਾਂਗੀ ਜੀ।
ਤੇ ਬਾਕੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਜੋ ਕਿ ਤੁਹਾਡੀ ਰਿਸਪੌਂਸਿਬਿਲਟੀ ਹੈ, ਹਨਾ। ਚਲੋ ਤੁਹਾਡੀ ਵਜ੍ਹਾ ਨਾਲ ਕਿਸੇ ਦਾ ਘਰ ਵਸ ਜਾਂਦਾ ਹੈ। ਤੇ ਬਾਕੀ ਇੱਕ ਗੱਲ ਹੋਰ ਜੀ, ਤੁਸੀਂ ਕਮੈਂਟ ਦੇ ਵਿੱਚ ਬਾਇਓਡਾਟਾ ਕਿਸ ਤਰ੍ਹਾਂ ਲਿਖਣਾ ਹੈ ਜੀ, ਉਹ ਮੈਂ ਕਦੀ ਨਹੀਂ ਤੁਹਾਨੂੰ ਦੱਸਿਆ, ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਬਾਇਓਡਾਟਾ ਤੁਸੀਂ ਕਿਸ ਤਰ੍ਹਾਂ ਲਿਖਣਾ ਹੈ ਜੀ। ਪਹਿਲਾਂ ਤਾਂ ਤੁਸੀਂ ਆਪਣਾ ਫੁੱਲ ਏਜ ਦਾ ਡਿਟੇਲ ਦੇਣੀ ਆ ਕਿ ਤੁਹਾਡੇ ਕਿਹੜੇ ਸੰਨ ਦਾ, ਕਿਹੜੇ ਮਹੀਨੇ ਦਾ ਤੇ ਹਨਾ ਕਿਹੜੇ ਦਿਨ ਦਾ, ਜਿੱਦਾਂ ਕਿ ਤੁਹਾਡਾ ਬਰਥ ਹੈ ਜੀ, ਸੰਨ, ਮਹੀਨਾ ਤੇ ਡੇਟ, ਇਹ ਜ਼ਰੂਰ ਲਿਖਿਆ ਕਰੋ। ਉਸ ਤੋਂ ਬਾਅਦ ਤੁਸੀਂ ਆਪਣੀ ਹਾਈਟ ਲਿਖਣੀ ਹੈ ਜੀ, ਤੁਹਾਡੀ ਹਾਈਟ ਕਿੰਨੀ ਹੈ, ਪੰਜ ਫੁੱਟ ਪੰਜ ਇੰਚ ਹੈ ਜਾਂ ਪੰਜ ਫੁੱਟ ਛੇ ਇੰਚ ਹੈ, ਪੰਜ ਫੁੱਟ ਦਸ ਇੰਚ ਹੈ ਜਾਂ ਛੇ ਫੁੱਟ ਪੂਰੀ ਹੈ ਜੀ, ਹਨਾ। ਤੇ ਲੇਡੀਜ਼ ਵੀ ਜਾਂ ਜੈਂਟਸ ਵੀ ਜੋ ਵੀ ਹੁੰਦੇ ਆ, ਆਪਣੀ ਹਾਈਟ ਪੂਰੀ ਲਿਖਿਆ ਕਰੋ ਜੀ। ਉਸ ਤੋਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਫਾਦਰ ਨੇਮ ਲਿਖੋ ਜੀ, ਸਨ ਆਫ ਸਨ ਆਫ ਲਿਖੋ, ਤੁਹਾਡਾ ਗੋਤ ਕੀ ਹੈ ਜੀ, ਤੁਸੀਂ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹੋ ਜਾਂ ਖੱਤਰੀਆਂ ਤੋਂ ਬਿਲੋਂਗ ਕਰਦੇ ਹੋ ਜੀ, ਡਾਟਾ ਇਸ ਤਰ੍ਹਾਂ ਲਿਖਿਆ ਕਰੋ। ਤੇ ਮਦਰ ਨੇਮ, ਫਾਦਰ ਨੇਮ, ਹਨਾ, ਤੁਹਾਡੀ ਹਾਈਟ, ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ ਜੀ, ਕੁਆਲੀਫਿਕੇਸ਼ਨ ਜ਼ਰੂਰ ਲਿਖਿਆ ਕਰੋ ਜੀ। ਅੱਜ ਦੀ ਵੀਡੀਓ ਖਾਸ ਇਸ ਕਰਕੇ ਸੀ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਡਾਟਾ ਹਨਾ ਆਉਂਦੇ ਆ ਨਾ, ਉਹ ਕੀ ਕਹਿਣਗੇ ਕਿ ਹਾਂਜੀ ਮੈਮ, ਮੈਂ ਮੋਗੇ ਤੋਂ ਆ ਜੀ, ਮੈਨੂੰ ਇਸ ਰਿਸ਼ਤੇ ਦੀ ਨੀਡ ਹੈ, ਪਲੀਜ਼ ਕੰਟੈਕਟ। ਹੁਣ ਅਗਲਾ ਮੋਗੇ ਤੋਂ ਕਹਿ ਦਿੰਦਾ ਮੈਨੂੰ ਉਹਦੀ ਉਮਰ ਤੱਕ ਨਹੀਂ ਪਤਾ, ਹਨਾ, ਮੈਨੂੰ ਉਹਨਾਂ ਦਾ ਸਨ ਆਫ ਨਹੀਂ ਪਤਾ, ਮੈਨੂੰ ਉਹਨਾਂ ਦਾ ਗੋਤ ਨਹੀਂ ਪਤਾ, ਮੈਨੂੰ ਉਹਨਾਂ ਦਾ ਏਰੀਆ ਨਹੀਂ ਪਤਾ, ਤੇ ਫਿਰ ਉਹਨਾਂ ਦੇ ਨਾਲ ਕੰਟੈਕਟ ਕਰਨ ਦੇ ਵਿੱਚ ਦਿੱਕਤ ਆ ਜਾਂਦੀ ਹੈ। ਇਸ ਕਰਕੇ ਤੁਸੀਂ ਆਪਣਾ ਫੁੱਲ ਬਾਇਓਡਾਟਾ ਲਿਖੋ, ਆਪਣਾ ਸਨ ਆਫ ਲਿਖੋ ਜੀ, ਆਪਣਾ ਗੋਤ ਕੀ ਹੈ ਜੀ, ਹਨਾ, ਤੁਹਾਡੀ ਕਾਸਟ ਕੀ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੀ ਹਾਈਟ ਕਿੰਨੀ ਹੈ, ਹਨਾ, ਤੁਹਾਡੀ ਏਜ ਕਿੰਨੀ ਹੈ, ਤੁਹਾਡੇ ਮੋਮ ਦਾ ਤੇ ਫਾਦਰ ਦਾ ਨੇਮ ਕੀ ਹੈ ਜੀ, ਉਹ ਸਭ ਕੁਝ ਲਿਖੋ। ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ ਤੇ ਤੁਸੀਂ ਜੌਬ ਕੀ ਕਰਦੇ ਹੋ। ਮੇਨ ਸਭ ਤੋਂ ਵਧੀਆ ਕਿ ਜੌਬ ਕੀ ਕਰਦੇ ਹੋ, ਮੇਨ ਇਹ ਇੰਪੋਰਟੈਂਟ ਹੁੰਦਾ ਹੈ ਜੀ, ਮੇਨ ਜੌਬ ਤੋਂ ਹੀ ਪਤਾ ਚੱਲਦਾ ਹੈ। ਜੇ ਤੁਹਾਨੂੰ ਇੱਧਰਲੇ ਰਿਸ਼ਤੇ ਦੀ ਨੀਡ ਹੈ ਤਾਂ ਮੇਨ ਜੌਬ ਦਾ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਜੌਬ ਕੀ ਕਰਦੇ ਹੋ, ਹਨਾ, ਤੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ ਜੀ, ਇਹ ਜ਼ਰੂਰ ਦੱਸ ਦਿਆ ਕਰੋ, ਜਿਹਦੇ ਨਾਲ ਰਿਸ਼ਤੇ ਦੇ ਵਿੱਚ ਆਸਾਨੀ ਹੋ ਸਕੇ ਜੀ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ। ਤੇ ਹਾਂਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੁਹਾਨੂੰ ਮੈਂ ਦੱਸ ਚੁੱਕੀ ਹਾਂ ਕਿ ਡਾਟਾ ਕਿਸ ਤਰ੍ਹਾਂ ਤੁਸੀਂ ਲਿਖ ਕੇ ਮੈਨੂੰ ਸੈਂਡ ਕਰਨਾ ਹੈ। ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸ਼ੇਅਰ ਤੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਹੈ ਜੀ, ਇਹ ਨਾ ਭੁੱਲਿਓ। ਤੇ ਹਾਂਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਆਪਣੇ ਫੁੱਲ ਬਾਇਓਡਾਟਾ ਕਮੈਂਟ ਦੇ ਵਿੱਚ ਲਿਖਣਾ ਨਾ ਭੁੱਲਿਓ ਤੇ ਮੈਂ ਤੁਹਾਡੇ ਨਾਲ ਖੁਦ ਕੰਟੈਕਟ ਕਰਾਂਗੀ ਜੀ। ਤੁਹਾਨੂੰ ਮੈਂ ਬਾਇਓਡਾਟਾ ਦੱਸ ਹੀ ਦਿੱਤਾ ਕਿ ਕਿਸ ਤਰ੍ਹਾਂ ਲਿਖਣਾ ਹੈ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਜਿੰਨੇ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਹੈ ਨਾ, ਤਾਂ ਕਿ ਤੁਹਾਡੇ ਰਿਲੇਟਿਵ ਜਾਂ ਤੁਹਾਡੇ ਫਰੈਂਡ ਜਾਂ ਕਿਸੇ ਤੁਹਾਡੇ ਦੋਸਤ ਮਿੱਤਰ ਕਿਸੇ ਨੂੰ ਵੀ ਨੀਡ ਹੈ ਇਸ ਰਿਸ਼ਤੇ ਦੀ, ਤਾਂ ਉਹ ਮੇਰੇ ਨਾਲ ਕੰਟੈਕਟ ਕਰਨ ਦੇ ਵਿੱਚ ਉਹਨਾਂ ਨੂੰ ਆਸਾਨੀ ਹੋ ਸਕੇ ਜੀ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।